ਖਿਆਲ ਸੀ ਵੀ ਕੁਝ ਨਾ ਕੁਝ ਸਾਨੂੰ ਦੱਸ ਦਿਓ ਕਿਵੇਂ ਹੋਇਆ ਹੈ। ਉਹ ਚੀਜ਼ਾਂ ਦੱਸਣ ਵਾਲੀਆਂ ਕਰਕੇ ਬੇਨਤੀ ਕੀਤੀ ਹੈ। ਤੀਹ ਹਜ਼ਾਰ ਪੁਲਿਸ ਨੇ ਘੇਰਾ ਪਾਇਆ ਸੀ ਬੰਬੇ, ਜਿਹਦੀ ਪੁਸ਼ਟੀ ਗੁਰੂ ਕੇ ਪਿਆਰਿਓ ਵਰਤਮਾਨ ਸਮੇਂ ਹਿੰਦੁਸਤਾਨ ਦੇ ਰੱਖਿਆ ਮੰਤਰੀ ਨੇ ਵੀ ਕਰ ਦਿੱਤੀ ਹੈ। ਅੱਗੇ ਤਾਂ ਕਹਿੰਦੇ ਇਕੱਲਾ ਭਿੰਡਰਾਂ ਵਾਲਾ ਕਹਿੰਦਾ, ਹੁਣ ਤਾਂ ਮੰਤਰੀ ਵੀ ਕਹਿਣ ਲੱਗ ਪਿਆ। ਤੀਹ ਹਜ਼ਾਰ ਪੁਲਿਸ ਗਈ ਸੀ ਉੱਥੇ ਫੜਨ ਵਾਸਤੇ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੋਈ ਹੈ, ਉਹ ਸਾਰੇ ਕਾਸੇ ਤੋਂ ਬਚਾ ਰਿਹਾ ਹੈ। ਤੁਹਾਡੇ ਚਰਨ ਦੀ ਧੂੜੀ ਝਾੜਨ ਦਾ ਸਮਾਂ ਸਮਾਂ ਪ੍ਰਾਪਤ ਹੋਇਆ ਹੈ। ਆਉਣ ਵਾਲੇ ਸਮੇਂ ਦਾ ਪਤਾ ਜੋ ਹੈ ਉਹ ਪਰਮੇਸ਼ਰ ਨੂੰ ਹੈ ਜਾਂ ਕਿਸੇ ਮਹਾਂਪੁਰਖਾਂ ਨੂੰ ਪਤਾ ਹੋਵੇਗਾ। ਇਹ ਬੇਨਤੀ ਤੁਹਾਡੇ ਚਰਨਾਂ 'ਚ ਜ਼ਰੂਰ ਕਰਾਂਗਾ, ਕੋਈ ਸਮਾਂ ਐਸਾ ਬਣ ਜਾਵੇ ਜਿਹਦੇ 'ਚ ਸ਼ਹਾਦਤ ਦਾ ਜਾਮ ਦਾਸ ਨੂੰ ਪੀਣਾ ਪਵੇ ਤੇ ਤੁਹਾਡੀ ਮਿੱਤਰਤਾ ਤੇ ਦੋਸਤੀ ਤੇ ਪਿਆਰ ਸਿੱਖੀ ਤਾਂ ਹੀ ਮੈਂ ਸਮਝਾਂਗਾ ਮੇਰੇ ਨਾਲ ਹੈ, ਜੇ ਪੰਜ ਪੰਜ ਜਕਾਰੇ ਉਸ ਟਾਈਮ ਤੇ ਸਾਰੇ ਘਰਾਂ 'ਚ ਤੁਸੀਂ ਛੱਡੋ। ਜਦੋਂ ਤੁਹਾਨੂੰ ਕਿਤੇ ਇਹੋ ਜਿਹੀ ਖਬਰ ਮਿਲੇ, ਰੋਣਾ ਬਿਲਕੁਲ ਨਹੀਂਗਾ, ਨਾ ਚਿਹਰੇ ਉਦਾਸ ਕਰਨੇ ਆ, ਨਾ ਮਨ ਚ ਹੌਕੇ ਲੈਣੇ ਆ। ਹਾਂ, ਉਹਦੇ ਜ਼ਰੂਰ ਬੈਠ ਕੇ ਰੋ ਲਿਓ ਜਿੱਦੇ ਕੋਈ ਰਾਜਨੀਤਿਕ ਮੈਨੂੰ ਫੜ ਕੇ ਲੈ ਜਾਵੇ ਤੇ ਉਹ ਤੇ ਜਾ ਕੇ ਕੁੱਟ ਮਾਰ ਕੇ ਸੀਖਾਂ ਸੂਖਾਂ ਲਾ ਕੇ ਤੇ ਕੁਝ ਮੂੰਹੋਂ ਕਢਵਾ ਲਵੇ ਤੇ ਈਨ ਮਨਵਾ ਲਵੇ, ਮੱਥਾ ਟਿਕਵਾ ਲਵੇ, ਉਦੋਂ ਬਹਿ ਕੇ ਭਾਵੇਂ ਸਾਰੇ ਰੋ ਲਿਓ। ਭਿੰਡਰਾਂ ਵਾਲਿਆ, ਮਾੜਾ ਮੋਟਾ ਤੱਕਦੇ ਸੀ ਕੁਝ ਕਰੇਗਾ, ਪਰ ਤੇਰੀ ਜਾਨ ਨੂੰ ਹੁਣ ਰੋਣਾ ਪੈ ਗਿਆ, ਤੂੰ ਵੀ ਥੱਲੇ ਲੱਗ ਗਿਆ। ਉਹਦੇ ਬੇਸ਼ੱਕ ਰੋਇਓ ਤੇ ਜੇ ਕੁਰਬਾਨੀ ਹੋ ਗਈ ਤੇ ਫਿਰ ਕਿਸੇ ਨੇ ਰੋਣਾ ਨਹੀਂ। ਜੇ ਰੋਵੋਗੇ ਤਾਂ ਸਤਿਗੁਰੂ ਨੇ ਕਿਹਾ ਜੋ ਮੈਂ ਪਿੱਛੇ ਰੋ।